ਮਿਤੀ 28/25 ਨੂੰ ਅਰਵਿੰਦਰ ਸਿੰਘ ਵਾਸੀ ਚੌਧਰੀਵਾਲਾ ਨੇ ਥਾਣਾ ਧਰਨਪੁਰ ਦੀ ਪੁਲਿਸ ਨੂੰ ਇਤਲਾਫ ਕੀਤੀ ਸੀ ਕਿ 28/25 ਨੂੰ ਉਹ ਆਪਣੀ ਪਤਨੀ ਸਮੇਤ ਸਕੂਟਰੀ ਤੇ ਮੋਗਾ ਤੋਂ ਧਰਨਪੁਰ ਸਾਈਡ ਆ ਰਿਹਾ ਸੀ ਜਲਾਲਾਬਾਦ ਪਿੰਡ ਦੇ ਨੇੜੇ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਉਹਨਾਂ ਨੂੰ ਰੋਕ ਕੇ ਪਿਸਤੌਲ ਦੀ ਨੋਕ ਤੇ ਉਹਨਾਂ ਪਾਸੋਂ ਦੋ ਮੋਬਾਈਲ ਫੋਨ ਮਾਰਕਾ ਐਪਲ ਕੰਨਾਨੀਆਂ ਵਾਲੀਆਂ ਤੇ ਕ੍ਰੀ 15000 ਰੁਪਏ ਦੀ ਪਾਲੀਸੀ ਜਿਸ ਪੰਦੀਪ ਪਰੀਸ ਨੇ ਤਤਤ ਕਾਰਵਾਈ ਕਰਕੇ ਮੁਕਦਮਾ ਅਦਾਲਤ ਅਰਜ ਕਰਕੇ ਦੋਸ਼ੀਆਂ ਦੇ ਤਲਾਸ਼ੀ ਸਪੈਸ਼ਲ ਟੀਮਾਂ ਬਣਾ ਕੇ ਦੋਸ਼ੀਆਂ ਦੇ ਟਿਕਾਣਿਆਂ ਤੇ ਰੇਡ ਕੀਤੇ ਗਏ ਤੇ ਇਸ ਮੁਕਦਮੇ ਵਿੱਚ ਲੁਰੀਂਦੇ ਦੋਸ਼ੀ ਲਵਪ੍ਰੀਤ ਸਿੰਘ ਪੁੱਤਰ ਬਲਾਰ ਸਿੰਘ ਤੇ ਹਰਮੇਲ ਸਿੰਘ ਪੁੱਤਰ ਗੁਰਸੇਵ ਸਿੰਘ ਵਾਸੀ ਲੋਹਾਰਾ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ਾ ਵਿੱਚੋਂ ਜਿਹੜੇ ਮਦਈ ਤੋਂ ਖੋਏ ਗਏ ਦੋਨੇ ਮੋਬਾਈਲ ਫੋਨ ਮਾਰਕਾ ਐਪਲ ਜਿਨ੍ਹਾਂ ਦੀ ਕ੍ਰੀ 1.5 ਲੱਖ ਰੁਪਏ ਕੀਮਤ ਬੰਦੀ ਹੈ ਇੱਕ ਡੰਮੀ ਪਿਸਤੌਲ ਤੇ ਵਾਰਦਾ ਸਮੇਂ ਵਰਦਾ ਗਿਆ ਮੋਟਰਸਿੰਘ ਬਰਾਮਦ ਕੀਤਾ ਗਿਆ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ